ਤੋਂ ਜਿਹੜੀ ਅੱਜ ਆਪਾਂ ਗੱਲਬਾਤ ਕਰਦੇ ਆ ਨਾ ਬਾਈ ਦੇ ਨਾਲ, ਤੇ ਕਿਹੜੇ ਸੰਨ 'ਚ ਤੁਸੀਂ ਮੱਝ ਵੇਚੀ ਸੀ?
ਬਾਈ ਜੀ, ਅਸੀਂ ਉਹ 76 77 ਦੇ ਵਿੱਚ ਵੇਚੀ ਸੀ।
ਕਿੰਨੇ ਰੁਪਈਆਂ ਦੀ?
4500 ਰੁਪਏ ਦੀ ਵੀਰੇ।
ਉਦੋਂ ਤਾਂ ਮੈਨੂੰ ਲੱਗਦਾ ਰੇਟ ਹੀ ਸਾਰਾ 7-800 ਨੂੰ ਹੋਊ, ਹਨਾ?
ਉਦੋਂ ਬਸ ਬਾਈ ਐਂ ਲਾ ਲਓ 72 ਚ 4200 ਨੂੰ ਕਿੱਲਾ ਜ਼ਮੀਨ ਦਾ ਸੀਗਾ। 72 ਚ ਅਸੀਂ ਜ਼ਮੀਨ ਲਈ ਹੈ, 2 ਕਿੱਲੇ ਵਾਹਣ, 4200 ਨੂੰ ਕਿੱਲਾ।
72 'ਚ ਜ਼ਮੀਨ ਲਈ ਹੈ। ਠੀਕ ਹੈ। ਤੇ
ਮੈਸੀ ਟਰੈਕਟਰ ਉਦੋਂ 24,000 ਦਾ ਸੀਗਾ, ਇੰਗਲੈਂਡ ਦਾ।
ਮੈਸੀ ਟਰੈਕਟਰ, ਠੀਕ ਹੈ।
ਹਾਂਜੀ।
ਤੇ 77 'ਚ ਤੁਸੀਂ ਵੇਚੀ ਹੈ
ਆ ਮੱਝ, ਹਾਂ, 4500 ਰੁਪਏ ਦੀ।
ਮੱਝ, ਕਿਹੜਾ ਸੂਆ ਸੀ ਉਹਦਾ?
ਬਈ ਸੂਆ ਉਦੋਂ ਮੇਰੇ ਤਾਂ ਜਨਮ ਤੋਂ ਵੀ, ਵੈਸੇ ਮੇਰਾ ਜਨਮ ਹੀ ਹੋਇਆ ਸੀਗਾ।
ਠੀਕ ਹੈ, ਓਕੇ।
ਹਾਂਜੀ ਹਾਂਜੀ। ਉਦੋਂ
ਮੰਨ ਲਾ ਵੀ ਇੰਨੇ ਚੰਗੇ ਪਸ਼ੂ ਸੀ ਤੁਹਾਡੇ ਕੋਲੇ।
ਹਾਂਜੀ, ਸਾਡੇ ਪਿੰਡ ਦਾ ਜਿਹੜਾ ਰਿਕਾਰਡ ਸੀਗਾ ਯਾਰ, ਮੰਨਿਆ ਜਾਂਦਾ ਸੀਗਾ ਪਹਿਲਾਂ ਇਲਾਕੇ ਦੇ ਵਿੱਚ ਵੀ ਜੇ ਤਾਂ ਚੌ ਤੋਂ ਹੀ ਲੈਣੀ ਆ।
ਠੀਕ ਹੈ। ਅਗਲਾ ਕਹਿੰਦਾ ਸੀ ਵੀ ਜੇ ਮੱਝ ਲੈਣੀ ਹੈ ਤਾਂ ਚੌ ਦੀ ਲੈਣੀ ਹੈ ਨਾ, ਚੌ ਤੋਂ ਲੈਣੀ ਹੈ ਹਨਾ, ਮਸ਼ਹੂਰ ਸੀ ਹਨਾ।
ਹਾਂ ਹਾਂ, ਮਸ਼ਹੂਰ ਸੀ। ਹਾਂਜੀ
ਘੱਟੋ ਘੱਟ ਮੇਰੇ ਹਿਸਾਬ ਨਾਲ 20-20 30-30 ਕਿਲੋਮੀਟਰ ਤਾਈਂ ਮਸ਼ਹੂਰ ਸੀ ਹਨਾ।
ਹਾਂਜੀ ਬਾਈ, ਆਮ ਪਸ਼ੂ ਸੀਗੇ ਸਾਡੇ।
ਜਾਂ ਅਗਲਾ ਕਹਿੰਦਾ ਸੀ ਮੱਝ ਲੈਣੀ ਆ ਤਾਂ ਗੋਬਿੰਦਪੁਰੋਂ ਲੈਣੀ ਆ, ਜਾਂ ਗੋਬਿੰਦਪੁਰਾ ਸੀ ਜਾਂ ਚੌ ਸੀ ਹਨਾ।
ਹਾਂਜੀ ਹਾਂ। ਹੂੰ।
ਕਿੰਨੇ ਕੁ ਤੁਹਾਡੇ ਪਿੰਡ 'ਚ ਹੋਣਗੇ ਪਸ਼ੂ ਮੰਨ ਲਾ ਚੰਗੇ ਦੁੱਧ ਵਾਲੇ ਤੁਸੀਂ?
ਬਾਈ ਸਾਡੇ ਪਿੰਡ ਦੇ ਵਿੱਚ ਐਂ ਲਾ ਲਓ ਵੀ 70-80% ਲੋਕਾਂ ਕੋਲੇ, ਜਿਨ੍ਹਾਂ ਕੋਲੇ ਪਸ਼ੂ ਹੈਗੇ ਆ, ਸਾਰੇ ਚੰਗੇ ਅਸਲੇ ਦੀ ਮਿਲਣਗੇ।
ਹਾਂ,
ਸਾਰੇ ਬਾਕੀ ਸਾਰੇ ਅੱਧਾ ਰਵਾ ਸਾਡੇ ਪਿੰਡ ਦਾ ਹੀ ਤੁਰਿਆ ਆਉਂਦਾ।
ਠੀਕ ਆ, ਉਵੇਂ ਪਿੱਛੇ ਉਵੇਂ ਤੁਰਿਆ ਹੁੰਦਾ।
ਹਾਂਜੀ, ਜਿਵੇਂ ਸਾਹਨ ਸੀਗੇ ਸਾਡੇ ਪਿੰਡ ਦੇ ਪਿੰਡ 'ਚ ਹੀ, ਉਸ ਤੋਂ ਬਾਅਦ ਰਵਾ ਫੇਰ ਵੱਧ ਗਿਆ ਗਾਹਾਂ।
ਠੀਕ ਆ, ਠੀਕ ਹੈ। ਮੇਨ ਤੁਹਾਡਾ ਸਾਹਨਾਂ ਨਾਲ ਹੀ ਬਣਿਆ, ਕੋਈ ਚੰਗੇ ਸਾਹਣ ਹੋਣੇ ਆ ਪਹਿਲਾਂ ਹਨਾ।
ਪਹਿਲਾਂ ਹਾਂ ਬਾਹਲੇ ਸਾਹਨ ਹੁੰਦੇ ਸੀਗੇ ਬਾਈ, ਚੰਗੇ ਚੰਗੇ ਸਾਹਨ।
ਠੀਕ ਹੈ, ਤਾਂ ਕਰਕੇ ਉਹ ਰਵਾ ਤੁਰਿਆ ਆਉਂਦਾ ਹਨਾ।
ਹਾਂਜੀ ਹਾਂ ਹਾਂ।
ਠੀਕ ਹੈ। ਤੇ ਇਹਦੀ ਮਾਂ ਕਿੰਨੇ ਦੀ ਵੇਚੀ ਸੀ?
ਇਹ ਵਿੱਚ ਹੀ 2.25 ਲੱਖ ਦੀ,
ਹਾਂ, ਕਿੰਨਾ ਦੁੱਧ ਸੀ?
ਉਹਦੇ ਥੱਲੇ 22 ਲੀਟਰ ਦੁੱਧ ਸੀ ਵੀਰੇ।
22 ਲੀਟਰ।
ਹਾਂ, ਦੂਜੇ ਸੂਏ।
ਠੀਕ ਹੈ। ਇਹਦੀ ਮਿੱਤਰੋ ਆਪਾਂ ਵੀਡੀਓ ਬਣਾਈ ਆ, ਤੇ ਜਿਹੜੇ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ, ਪੂਰੀ ਵੀਡੀਓ ਆਪਣੀ ਦੇਖਿਓ।